ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਬਿਸ਼ਵ ਪਾਲ ਭੂਪਾਲ ਪਛ ਪਲ ਭਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ ਈਸਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਬੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲਕਾ ਗੁਣ ਖਾਨ ਹੈ। ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗ ਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ, ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸ, ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ, ਸੂਦਰ ਪਾਏ ਸੁਖ ਅਕੰਪਤਾ। ਇਹ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਬੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਬਿਸ਼ਵ ਪਾਲ ਭੂਪਾਲ ਪਛ ਪਲ ਭਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ ਈਸਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਬੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲਕਾ ਗੁਣ ਖਾਨ ਹੈ। ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗ ਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ, ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸ, ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ, ਸੂਦਰ ਪਾਏ ਸੁਖ ਅਕੰਪਤਾ। ਇਹ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਬੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਬਿਸ਼ਵ ਪਾਲ ਭੂਪਾਲ ਪਛ ਪਲ ਭਛ ਰਣ ਕਛ ਅਤਰੀ।
ਰਾਜ ਮੰਡਾ ਅਤ ਪ੍ਰਚੰਡਾ ਈਸਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਬੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲਕਾ ਗੁਣ ਖਾਨ ਹੈ। ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗ ਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸ ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ। ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਬੀਰ। ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ ਧਰਮ ਰਛ ਤਗ ਛਤਰੀ। ਬਿਸ਼ਵ ਪਾਲ ਭੂਪਾਲ ਪਛ ਪਲ ਭਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ ਈਸਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਬੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲਕਾ ਗੁਣ ਖਾਨ ਹੈ। ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗ ਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸ ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ। ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਬੀਰ। ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ ਧਰਮ ਰਛ ਤਗ ਛਤਰੀ। ਬਿਸ਼ਵ ਪਾਲ ਭੂਪਾਲ ਪਛ ਪਲ ਭਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ ਈਸਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਬੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲਕਾ ਗੁਣ ਖਾਨ ਹੈ। ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗ ਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੈ ਅਤਰੀ।
ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸ, ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ, ਸੂਦਰ ਪਾਏ ਸੁਖ ਅਕੰਪਤਾ। ਇਹ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਬੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਬਿਸ਼ਵ ਪਾਲ ਭੂਪਾਲ ਪਛ ਪਲ ਭਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ ਈਸਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਬੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲਕਾ ਗੁਣ ਖਾਨ ਹੈ। ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗ ਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ, ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸ, ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ, ਸੂਦਰ ਪਾਏ ਸੁਖ ਅਕੰਪਤਾ। ਇਹ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਬੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਬਿਸ਼ਵ ਪਾਲ ਭੂਪਾਲ ਪਛ ਪਲ ਭਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ ਈਸਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਬੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲਕਾ ਗੁਣ ਖਾਨ ਹੈ। ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗ ਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ, ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸ, ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ, ਸੂਦਰ ਪਾਏ ਸੁਖ ਅਕੰਪਤਾ। ਇਹ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਬੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ ਧਰਮ ਰਛ ਤਗ ਛਤਰੀ, ਬਿਸ਼ਵ ਪਾਲ ਭੂਪਾਲ ਪਛ ਪਲ ਭਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ ਈਸਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਬੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲਕਾ ਗੁਣ ਖਾਨ ਹੈ। ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗ ਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸ ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ। ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਬੀਰ। ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ ਧਰਮ ਰਛ ਤਗ ਛਤਰੀ, ਬਿਸ਼ਵ ਪਾਲ ਭੂਪਾਲ ਪਛ ਪਲ ਭਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ ਈਸਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਬੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲਕਾ ਗੁਣ ਖਾਨ ਹੈ। ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗ ਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸ ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ। ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਬੀਰ। ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ ਧਰਮ ਰਛ ਤਗ ਛਤਰੀ, ਬਿਸ਼ਵ ਪਾਲ ਭੂਪਾਲ ਪਛ ਪਲ ਭਛ ਰਣ ਕਛ ਅਤਰੀ।
ਰਾਜ ਮੰਡਾ ਅਤ ਪ੍ਰਚੰਡਾ ਈਸਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਬੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲਕਾ ਗੁਣ ਖਾਨ ਹੈ। ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗ ਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸ ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ। ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਬੀਰ। ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ ਧਰਮ ਰਛ ਤਗ ਛਤਰੀ। ਬਿਸ਼ਵ ਪਾਲ ਭੂਪਾਲ ਪਛ ਪਲ ਭਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ ਈਸਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਬੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲਕਾ ਗੁਣ ਖਾਨ ਹੈ। ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗ ਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੈ ਅਤਰੀ। ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸ ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ। ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਬੀਰ। ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ ਧਰਮ ਰਛ ਤਗ ਛਤਰੀ। ਬਿਸ਼ਵ ਪਾਲ ਭੂਪਾਲ ਪਛ ਪਲ ਭਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ ਈਸਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਬੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲਕਾ ਗੁਣ ਖਾਨ ਹੈ। ਭਵ ਮਾਨ ਕਾ ਖਲ ਹਾਨ ਕਾ ਰਤ ਪਾਨ ਕਾ ਜਗ ਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ ਰਿੱਧ ਸਿੱਧ ਪਾਵੈ ਅਤਰੀ।
ਲਹਿ ਬੇਦ ਭੇਦ ਜੋ ਪੜੈ ਬਿਪਰ ਬੈਸ ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ। ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਬੀਰ। ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ।